ਸ਼੍ਰੀ ਵਾਹਿਗੁਰੂ ਸਾਹਿਬ ਜੀ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਕਨਾ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਕਨਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਪਨਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸੈ ਗਣਾ। ਇਕ ਖਿਣ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨਾ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਬਾਣੀ ਕੇ ਬੋਹਿਤ ਗੁਰਤਾ ਗੱਦੀ ਤੇ ਪ੍ਰਕਾਸ਼ਮਾਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਅੰਦਰ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਹੋਇਆਂ ਪਰਿਵਾਰਾਂ ਸਰਬੱਤ ਦੇ ਭਲੇ ਦੀ, ਸਮੁੱਚੇ ਜਗਤ ਦੀ ਸੁਖ ਸ਼ਾਂਤੀ ਚੜ੍ਹਦੀ ਕਲਾ ਦੀ ਅਰਜ਼ੋਈ ਕਰਨ ਤੋਂ ਉਪਰੰਤ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕਰਕੇ ਸਾਨੂੰ ਪਾਵਨ ਪਵਿੱਤਰ ਹੁਕਮ ਦੀ ਬਖਸ਼ਿਸ਼ ਕਰਦੇ ਹਨ, ਉੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਵਿੱਚ ਇੱਕ ਇੱਕ ਦਿਨ ਦੀ, ਇੱਕ ਇੱਕ ਮਹੀਨੇ ਦੀ ਵਿਚਾਰ ਸਾਨੂੰ ਦਿੱਤੀ ਹੈ। ਕਿਉਂਕਿ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਪ੍ਰਮਾਣ ਭਾਵੇਂ ਬਾਹਰੀ ਤੌਰ ਤੇ ਲਏ ਜਾਂਦੇ ਨੇ, ਪਰ ਸਮਝਾਇਆ ਜੀਵ ਦੀ ਅੰਤਰ ਆਤਮਾ ਅਤੇ ਮਨ ਨੂੰ ਜਾਂਦਾ ਹੈ।
ਬਾਹਰੀ ਤੌਰ ਤੇ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਸਾਲ ਕਰਕੇ, ਮਹੀਨੇ ਕਰਕੇ, ਹਫ਼ਤੇ ਕਰਕੇ, ਦਿਨ ਕਰਕੇ ਸਮੇਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਪੁਰਾਣੀਆਂ ਮਿੱਥਾਂ ਦੇ ਮੁਤਾਬਕ ਜੋ ਲੋਕ ਸੂਰਜ ਦੀ ਪੂਜਾ ਕਰਦੇ ਸਨ, ਜਦੋਂ ਸੂਰਜ ਇੱਕ ਰਾਸ ਦੇ ਵਿੱਚੋਂ ਲੰਘ ਕੇ ਦੂਸਰੀ ਰਾਸ ਵਿੱਚ ਜਾਇਆ ਕਰਦਾ ਸੀ ਤਾਂ ਉਹ ਇਸ ਦਿਨ ਨੂੰ ਸੰਕ੍ਰਾਂਤੀ ਕਿਹਾ ਕਰਦੇ ਸਨ ਕਿ ਅੱਜ ਕ੍ਰਾਂਤੀ ਦਾ ਦਿਨ ਹੈ। ਤੇ ਜੋ ਜੋ ਵੀ ਸੂਰਜ ਦੀ ਪੂਜਾ ਕਰਿਆ ਕਰਦੇ, ਉਹ ਸੰਕ੍ਰਾਂਤੀ ਵਾਲੇ ਦਿਨ ਉਚੇਚੇ ਤੌਰ ਤੇ ਪੁੰਨ ਦਾਨ ਆਦਿਕ ਕਰਿਆ ਕਰਦੇ। ਸਤਿਗੁਰੂ ਪਾਤਸ਼ਾਹ ਜੀ ਨੇ ਆਪਣੀ ਬਾਣੀ ਆਪਣੇ ਜੀਵਨ ਕਾਲ ਦੇ ਵਿੱਚ ਸਿੱਖ ਨੂੰ ਕਿਸੇ ਵੀ ਬਾਹਰੀ ਤੌਰ ਤੇ ਸ਼ਕਤੀ ਦੇ ਨਾਲ, ਕਿਸੇ ਵੀ ਚੰਦ ਸੂਰਜ ਦੇ ਨਾਲ ਜਾਂ ਕਿਸੇ ਵੀ ਦੇਵੀ ਦੇਵਤੇ ਦੇ ਨਾਲ ਨਹੀਂ ਜੋੜਿਆ, ਕਿਉਂਕਿ ਸਤਿਗੁਰ ਦੀ ਬਾਣੀ ਦਾ ਸਿਧਾਂਤ ਇੱਕ ਤੋਂ ਸ਼ੁਰੂ ਹੁੰਦਾ ਹੈ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਆਪਾਂ ਬੜੀ ਵਾਰ ਪ੍ਰਮਾਣ ਪੜ੍ਹਦੇ ਹਾਂ। ਸਾਹਿਬ ਕਹਿੰਦੇ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਸਭਨਾ ਜੀਆਂ ਕਾ ਇੱਕ ਦਾਤਾ, ਏਕ ਸਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ, ਏਕੋ ਜਪ ਏਕੋ ਸਲਾਹ। ਬੜੇ ਪ੍ਰਮਾਣ ਨੇ ਗੁਰਬਾਣੀ ਦੇ ਵਿੱਚ ਕਿ ਹੇ ਮੇਰੀਏ ਜਿੰਦੇ, ਜੇਕਰ ਜੁੜਨਾ ਹੈ ਤਾਂ ਇੱਕ ਦੇ ਨਾਲ ਜੁੜ, ਕਿਉਂਕਿ ਜੇ ਬਾਹਰੀ ਤੌਰ ਤੇ ਤੂੰ ਸ਼ਰੀਰਾਂ ਜਾਂ ਸ਼ਕਤੀਆਂ ਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ ਤਾਂ ਇਸ ਸਮਾਜ ਵਿੱਚ ਪਤਾ ਨਹੀਂ ਕਿੰਨੀਆਂ ਧਰਮ ਦੀਆਂ ਦੁਕਾਨਾਂ ਬਣ ਕੇ ਬੈਠ ਜਾਣਗੀਆਂ ਤੇ ਕਿਹਦੇ ਕਿਹਦੇ ਦਰ ਤੇ ਤੂੰ ਸਜਦਾ ਕਰੇਂਗੀ। ਸਤਿਗੁਰੂ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਬਾਹਰੀ ਤੌਰ ਤੇ ਦਿਨਾਂ ਦੇ ਨਾਲ ਨਹੀਂ ਜੋੜਿਆ। ਸਿੱਖ ਦੇ ਲਈ ਜਦੋਂ ਵੀ ਉਹ ਬਾਣੀ ਦੇ ਨਾਲ ਜੁੜਦਾ ਹੈ, ਉਹ ਸੰਕ੍ਰਾਂਤੀ ਹੈ। ਉਹਦੇ ਅੰਦਰ ਜਿੱਦਾਂ ਜਿੱਦਾਂ ਬਾਣੀ ਦੇ ਨਾਲ, ਬਾਣੀ ਦੇ ਸ਼ਬਦ ਦੇ ਨਾਲ ਜੁੜਦਾ ਜਾਂਦਾ ਹੈ, ਅੰਦਰ ਵਿਚਾਰ ਬਦਲਦੇ ਰਹਿੰਦੇ ਨੇ। ਇਹਨੂੰ ਹੀ ਸਤਿਗੁਰੂ ਪਾਤਸ਼ਾਹ ਜੀ ਨੇ ਲਾਵਾਂ ਦੇ ਵਿੱਚ ਬਖਸ਼ਿਸ਼ ਕੀਤੀ ਹੈ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਕਿ ਹੇ ਮੇਰੇ ਰਮੇ ਹੋਏ ਰਾਮ ਜੀ, ਜਦੋਂ ਮੈਂ ਤੇਰੇ ਨਾਲ ਜੁੜਿਆ ਤੇ ਮੇਰੇ ਕੰਮਾਂ ਦੇ ਵਿੱਚ ਪ੍ਰਵਿਰਤੀ ਆ ਗਈ, ਚੇਂਜ ਆ ਗਈ, ਤਬਦੀਲੀ ਆ ਗਈ। ਉਸੇ ਤਰ੍ਹਾਂ ਸਤਿਗੁਰੂ ਜੀ ਨੇ ਅੱਜ ਦੇ ਹੁਕਮ ਦੇ ਵਿੱਚ ਵੀ ਬਖਸ਼ਿਸ਼ ਕੀਤੀ, ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਦੋ ਤਰ੍ਹਾਂ ਦੇ ਬਾਰਾਂ ਮਾਹ ਆਉਂਦੇ ਨੇ। ਬਾਰਾਂ ਕਿਹਾ ਜਾਂਦਾ ਹੈ ਗਿਣਤੀ ਨੂੰ ਤੇ ਮਾਹ ਕਿਹਾ ਜਾਂਦਾ ਹੈ ਮਹੀਨੇ ਨੂੰ। ਇੱਕ ਹੈ ਤੁਖਾਰੀ ਰਾਗ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਾਰਾਂ ਮਾਹ ਤੇ ਦੂਸਰਾ ਹੈ ਮਾਝ ਰਾਗ ਦੇ ਵਿੱਚ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਬਾਰਾਂ ਮਾਹ।
ਪਰ ਮਾਝੇ ਦੇ ਵਿੱਚ ਸਤਿਗੁਰੂ ਜੀ ਜ਼ਿਆਦਾ ਵਿਚਰੇ, ਮਾਝੇ ਦਾ ਹੀ ਮਾਝ ਰਾਜ ਲੈ ਕਰਕੇ ਸੰਗਤਾਂ ਨੂੰ ਸਮਝਾਉਣਾ ਕੀਤਾ। ਤੇ ਅੱਜ ਸਾਡੇ ਪੰਥ ਵਿੱਚ ਜਿਹੜਾ ਜ਼ਿਆਦਾ ਪ੍ਰਚਲਿਤ ਬਾਰਾਂ ਮਾਹ ਹੈ, ਉਹ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਹੈ। ਤੁਹਾਨੂੰ ਕੋਈ ਵੀ ਗੁਰਦੁਆਰਾ ਅਜਿਹਾ ਨਹੀਂ ਦਿਸੇਗਾ ਜਿਸ ਗੁਰਦੁਆਰੇ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਬਾਰਾਂ ਮਾਹ ਦਾ ਪਾਠ ਜਾਂ ਮਹੀਨੇ ਦਾ ਪਾਠ ਕੀਤਾ ਜਾਂਦਾ ਹੋਵੇ। ਪਰ ਸਤਿਗੁਰ ਦੀ ਸਮੁੱਚੀ ਬਾਣੀ ਸਾਡੇ ਮਨ ਨੂੰ ਸਮਝਾਉਣਾ ਕਰਦੀ ਹੈ। ਤੁਹਾਡੇ ਵਿੱਚੋਂ ਜਿਨ੍ਹਾਂ ਨੇ ਬਾਰਾਂ ਮਾਹ ਦੀ ਬਾਣੀ ਨੂੰ ਪੜ੍ਹਿਆ ਹੋਵੇਗਾ, ਉਹਦਾ ਪਹਿਲਾ ਸ਼ਬਦ ਹੀ ਸ਼ੁਰੂ ਹੁੰਦਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿ ਦਾਤਿਆ, ਅਸੀਂ ਤੇਰੇ ਦਰ ਤੋਂ ਆਪਣੇ ਕੰਮਾਂ ਕਰਕੇ ਵਿਛੜੇ ਹਾਂ, ਸਾਨੂੰ ਤੂੰ ਨਹੀਂ ਵਿਛੋੜਿਆ। ਬਹੁਤੀ ਵਾਰ ਸਮਾਜ ਦੀ, ਸੰਸਾਰ ਦੀ ਫਿਤਰਤ ਹੈ, ਕੋਈ ਚੰਗਾ ਕੰਮ ਕਰਦਾ ਏ ਕਹਿੰਦਾ ਮੈਂ ਕੀਤਾ ਏ, ਪਰ ਜਦ ਕੋਈ ਮਾੜਾ ਹੋ ਜਾਂਦਾ ਏ ਤੇ ਕਹਿੰਦਾ ਰੱਬ ਨੇ ਕਰਵਾ ਦਿੱਤਾ ਏ। ਚੰਗੇ ਕੰਮਾਂ ਦੇ ਪਿੱਛੇ ਆਪਣਾ ਨਾਮ ਲਾਉਂਦਾ ਏ, ਮਾੜੇ ਕੰਮਾਂ ਦੇ ਵਿੱਚ, ਘਾਟੇ ਦੇ ਵਿੱਚ ਕਿਸੇ ਦੂਸਰੇ ਦਾ ਨਾਮ ਲਾ ਦਿੰਦਾ ਏ। ਪਰ ਸਤਿਗੁਰੂ ਕਹਿੰਦੇ ਯਾਦ ਰੱਖੀ ਮੇਰੀਏ ਜਿੰਦੇ, ਰੱਬ ਕਦੀ ਕਿਸੇ ਨੂੰ ਦੂਰ ਨਹੀਂ ਕਰਦਾ, ਕਿਉਂਕਿ ਰੱਬ ਮਾਤਾ ਅਤੇ ਪਿਤਾ ਦੀ ਨਿਆਈ ਹੈ। ਜਿੱਦਾਂ ਮਾਤਾ ਅਤੇ ਪਿਤਾ ਆਪਣੇ ਬੱਚਿਆਂ ਨੂੰ ਦੂਰ ਨਹੀਂ ਕਰਦੇ, ਉਸੇ ਤਰ੍ਹਾਂ ਪ੍ਰਭੂ ਵੀ ਕਿਸੇ ਨੂੰ ਦੂਰ ਨਹੀਂ ਕਰਦਾ। ਪਰ ਜੇਕਰ ਆਤਮਾ ਦੂਰ ਜਾਂਦੀ ਹੈ ਤਾਂ ਸਤਿਗੁਰੂ ਕਹਿੰਦੇ ਆਪਣੇ ਕੀਤੇ ਹੋਏ ਕੰਮਾਂ ਕਰਕੇ ਜਾਂਦੀ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਹੇ ਮੇਰੇ ਦਾਤਿਆ, ਅਸੀਂ ਸਾਡੇ ਕੰਮਾਂ ਕਰਕੇ, ਸਾਡੀਆਂ ਕਰਤੂਤਾਂ ਕਰਕੇ, ਸਾਡੇ ਮਨ ਦੀਆਂ ਹੁੱਜਤਾਂ ਕਰਕੇ ਤੇਰੇ ਤੋਂ ਦੂਰ ਚਲੇ ਗਏ, ਸਾਡੇ ਤੇ ਕਿਰਪਾ ਕਰਿਓ, ਸਾਨੂੰ ਆਪਣੇ ਨਾਲ ਮੇਲ ਲਿਓ। ਚਾਰ ਕੁੰਟ ਦਾਹ ਦਿਸ ਭਰਮੇ, ਅਸੀਂ ਧਰਤੀ ਦੀ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਮੱਥੇ ਨਹੀਂ ਟੇਕੇ। ਤਰ੍ਹਾਂ ਤਰ੍ਹਾਂ ਦੇ ਵਰਤ ਅਸੀਂ ਰੱਖ ਕੇ ਵੇਖ ਲਏ, ਹਨੂਮਾਨ ਦੀ ਪੂਜਾ ਅਸੀਂ ਕਰਕੇ ਵੇਖ ਲਈ, ਗਣਪਤੀ ਸਾਡੇ ਘਰਾਂ ਦੇ ਪੂਜਾ ਰੂਮਾਂ ਦੇ ਵਿੱਚ ਆ ਕੇ ਬੈਠ ਗਿਆ। ਤਰ੍ਹਾਂ ਤਰ੍ਹਾਂ ਦੇ ਵਹਿਮਾਂ ਭਰਮਾਂ, ਗੰਡਮੂਲ, ਪੈਂਚਕਾਂ, ਸ਼ਰਾਧਾਂ ਦੇ ਵਿੱਚ ਅਸੀਂ ਖਚਤ ਹੋ ਗਏ। ਚਾਰ ਕੁੰਟ ਦਾਹ ਦਿਸ ਭਰਮੇ, ਪਰ ਅਸੀਂ ਥੱਕ ਗਏ ਹਾਂ ਦਾਤਿਆ, ਤਾਂ ਥੱਕ ਕੇ ਟੁੱਟ ਕੇ ਅੱਜ ਤੇਰੀ ਸ਼ਰਨ ਵਿੱਚ ਆਏ ਹਾਂ। ਥੱਕ ਆਏ ਪ੍ਰਭ ਕੀ ਸਾਮ, ਅਸੀਂ ਤੇਰੀ ਗੋਦ ਵਿੱਚ ਆਏ ਹਾਂ ਤੇ ਸਾਡੀ ਗੋਦ ਵਿੱਚ ਆਇਆਂ ਦੀ ਲਾਜ ਰੱਖੀ। ਤੇ ਸਤਿਗੁਰੂ ਕਹਿੰਦੇ ਜੇਕਰ ਲਾਜ ਰਖਾਉਣੀ ਹੈ ਤਾਂ ਇੱਕ ਗੱਲ ਯਾਦ ਰੱਖ, ਜਿਵੇਂ ਚੇਤ ਦੇ ਮਹੀਨੇ ਦੇ ਵਿੱਚ ਪੱਤਝੜ ਹੋ ਜਾਂਦੀ ਹੈ, ਦਰਖਤਾਂ ਦੇ ਪੱਤੇ ਆਪਣਾ ਰੂਪ ਛੱਡ ਦਿਆ ਕਰਦੇ ਨੇ ਤੇ ਨਵੀਆਂ ਕੁਰੰਬਲਾਂ ਫੁੱਟਦੀਆਂ ਨੇ, ਕਹਿੰਦੇ ਉਸੇ ਤਰ੍ਹਾਂ ਤੇਰੇ ਅੰਦਰ ਵੀ ਔਗਣਾਂ ਦਾ, ਵਿਕਾਰਾਂ ਦਾ ਨਾਸ਼ ਹੋਣਾ ਚਾਹੀਦਾ ਹੈ ਤੇ ਸ਼ੁਭ ਗੁਣਾਂ ਦੀਆਂ ਕੁਰੰਬਲਾਂ ਫੁੱਟਣੀਆਂ ਚਾਹੀਦੀਆਂ ਨੇ। ਕਹਿੰਦੇ ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ।
ਦੁਨੀਆ ਦੇ ਮਹੀਨੇ ਕੋਈ ਜਨਵਰੀ ਤੋਂ ਸ਼ੁਰੂ ਹੁੰਦਾ ਹੈ, ਕੋਈ ਧਰਮ ਤੋਂ ਸ਼ੁਰੂ ਹੁੰਦਾ ਹੈ, ਕੋਈ ਕਿਸੇ ਤੋਂ ਸ਼ੁਰੂ ਹੁੰਦਾ ਹੈ, ਪਰ ਗੁਰੂ ਨਾਨਕ ਦੀ ਬਾਣੀ ਦੇ ਮੁਤਾਬਕ ਸਿੱਖ ਦਾ ਮਹੀਨਾ ਰੱਬ ਦੀ ਯਾਦ ਤੋਂ ਸ਼ੁਰੂ ਹੁੰਦਾ ਹੈ। ਸਾਹਿਬ ਕਹਿੰਦੇ ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ, ਕਿ ਜਿਨ੍ਹਾਂ ਨੇ ਰੱਬ ਨੂੰ ਚੇਤੇ ਰੱਖਿਆ, ਹਿਰਦੇ ਵਿੱਚ ਰੱਖਿਆ, ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਆਏ, ਕੋਈ ਦੁੱਖਾਂ ਦਾ ਵਸੇਬਾ ਜ਼ਿੰਦਗੀ ਵਿੱਚ ਆ ਕੇ ਟਿਕਾ ਨਹੀਂ ਕਰ ਸਕਿਆ। ਅੱਗੇ ਕਹਿੰਦੇ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਉਹ ਰੱਬੀ ਗੁਣਾਂ ਨੂੰ ਜੇਕਰ ਗਾਉਣਾ ਹੈ ਤਾਂ ਸਤ ਸੰਗਤ ਵਿੱਚ ਜਾ ਕੇ ਗਾ, ਕਿਉਂਕਿ ਸਤ ਸੰਗਤ ਦੀ ਬਹੁਤ ਵੱਡੀ ਮਹਾਨਤਾ ਹੈ ਸਤਿਗੁਰ ਦੀ ਬਾਣੀ ਦੇ ਵਿੱਚ। ਕਹਿੰਦੇ ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਸਾਡਾ ਬੱਚਾ ਸਕੂਲ ਵਿੱਚ ਜਾਵੇ, ਸਕੂਲ ਦਾ ਅਧਿਆਪਕ ਹਾਜ਼ਰੀ ਲਗਵਾਉਂਦਾ ਏ, ਬੱਚਾ ਘਰ ਦੇ ਵਿੱਚੋਂ ਵਰਦੀ ਵੀ ਪਾ ਕੇ ਜਾਵੇ, ਸਕੂਲ ਦਾ ਬੈਗ ਵੀ ਲੈ ਕਰਕੇ ਜਾਵੇ, ਪਰ ਪਰ ਜੇਕਰ ਅਧਿਆਪਕ ਦੇ ਬੋਲੇ ਹੋਏ ਨਾਮ ਦੇ ਮੁਤਾਬਕ ਹਾਜ਼ਰ ਜੀ ਸ਼ਬਦ ਨਾ ਬੋਲੇ ਤਾਂ ਬੱਚਾ ਸਕੂਲ ਵਿੱਚ ਹਾਜ਼ਰ ਹੁੰਦਿਆਂ ਹੋਇਆਂ ਵੀ ਗੈਰ ਹਾਜ਼ਰ ਹੈ। ਸਤਿਗੁਰੂ ਕਹਿੰਦੇ ਉਸੇ ਤਰ੍ਹਾਂ ਮਨੁੱਖਾ ਜਨਮ ਮਿਲ ਗਿਆ, ਪਰ ਕੇਵਲ ਸੰਸਾਰ ਦੇ ਕਾਰ ਵਿਹਾਰ ਕਰਕੇ ਚਲਾ ਗਿਆ, ਇਸ ਸੰਸਾਰ ਤੇ ਆਇਆ ਨਹੀਂ ਹੈ। ਕਹਿੰਦੇ ਆਇਆ ਕੌਣ ਹੈ? ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਗਿਣਤੀ ਵਿੱਚ ਉਹੀ ਹੋਇਆ ਕਰਦੇ ਨੇ ਜਿਹੜੇ ਰੱਬ ਦੇ ਨਾਮ ਨੂੰ ਧਿਆ ਕੇ ਜਾਂਦੇ ਨੇ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਅਰਦਾਸ ਵਿੱਚ ਅਰਬਾਂਪਤੀ ਬੰਦੇ ਦੀ ਗੱਲ ਨਹੀਂ ਕੀਤੀ ਜਾਂਦੀ, ਮਹਿੰਗੀਆਂ ਗੱਡੀਆਂ ਤੇ ਰਹਿਣ ਵਾਲੇ ਦੀ ਗੱਲ ਨਹੀਂ ਕੀਤੀ ਜਾਂਦੀ, ਉੱਚੀ ਕੁੱਲ ਵਾਲੇ, ਉੱਚੀਆਂ ਧੀਆਂ ਪੁੱਤਰਾਂ ਵਾਲੇ ਦੀ ਗੱਲ ਨਹੀਂ ਕੀਤੀ ਜਾਂਦੀ। ਉੱਥੇ ਗੱਲ ਉਹਨਾਂ ਦੀ ਕੀਤੀ ਜਾਂਦੀ ਜਿਹੜੇ ਸੱਚ ਨੂੰ ਕਮਾ ਕੇ ਗਏ ਨੇ। ਕਹਿੰਦੇ ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ, ਇੱਕ ਖਿਣ ਤਿਸ ਬਿਨ ਜੀਵਨਾ ਬਿਰਥਾ ਜਨਮ ਜਾਣਾ। ਦਾਤਿਆ ਹੁਣ ਤੇਰੇ ਤੋਂ ਬਿਨਾਂ ਇੱਕ ਪਲ ਵੀ ਜੀਣਾ ਮੈਨੂੰ ਔਖਾ ਲੱਗਦਾ ਹੈ। ਜਲ ਥਲ ਮਹੀਅਲ ਪੂਰਿਆ, ਤੂੰ ਧਰਤੀ ਦੇ ਵਿੱਚ ਵੀ ਹੈ, ਤੂੰ ਆਕਾਸ਼ ਦੇ ਵਿੱਚ ਵੀ ਹੈ ਤੇ ਤੂੰ ਪਾਤਾਲ ਦੇ ਵਿੱਚ ਵੀ ਹੈ। ਜਲ ਕਿਹਾ ਜਾਂਦਾ ਹੈ ਪਾਤਾਲ ਨੂੰ, ਥਲ ਕਿਹਾ ਜਾਂਦਾ ਹੈ ਧਰਤੀ ਨੂੰ, ਮਹੀਅਲ ਕਿਹਾ ਜਾਂਦਾ ਹੈ ਆਕਾਸ਼ ਨੂੰ। ਕਹਿਣ ਤੋਂ ਭਾਵ ਕੋਈ ਵੀ ਜਗ੍ਹਾ ਨਹੀਂ ਹੈ ਜਿੱਥੇ ਤੂੰ ਨਾ ਹੋਵੇ। ਰਵਿਆ ਵਿੱਚ ਵਣਾ, ਜੰਗਲਾਂ ਦੇ ਵਿੱਚ ਵੀ ਤੂੰ ਹੈ। ਸੋ ਪ੍ਰਭ ਚਿੱਤ ਨਾ ਆਵਈ ਕਿਤੜਾ ਦੁੱਖ ਗਣਾ। ਉਹ ਕਿੱਡੀਆਂ ਮੰਦਭਾਗੀਆਂ ਰੂਹਾਂ ਹੋਣਗੀਆਂ ਜਿਨ੍ਹਾਂ ਨੂੰ ਦਾਤਾਂ ਦੇਣ ਵਾਲਾ ਪ੍ਰਭੂ ਕਦੀ ਯਾਦ ਹੀ ਨਹੀਂ ਆਇਆ। ਜਿਨ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਪਰ ਜਿਨ੍ਹਾਂ ਨੇ ਰਵੇ ਹੋਏ ਪਰਮੇਸ਼ਰ ਨੂੰ ਜਾਣਿਆ, ਆਪਣੇ ਹਿਰਦੇ ਵਿੱਚ ਵਸਾਇਆ, ਉਹਨਾਂ ਦਾ ਸੰਸਾਰ ਤੇ ਆਇਆ ਸਫਲ ਹੋ ਗਿਆ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਦਾਤਿਆ ਹੁਣ ਤੇਰੇ ਦਰਸ਼ਨਾਂ ਦੀ, ਤੇਰੇ ਨਾਮ ਦੀ ਤਾਂਘ ਨੂੰ ਮਨ ਲੋਚਦਾ ਹੈ, ਹੁਣ ਮੈਨੂੰ ਤੇਰੇ ਨਾਮ ਦੀ ਪਿਆਸ ਤੇ ਭੁੱਖ ਲੱਗੀ ਹੈ। ਤੇ ਅਖੀਰ ਤੇ ਸਤਿਗੁਰ ਕਹਿੰਦੇ ਚੇਤ ਮਿਲਾਏ ਸੋ ਪ੍ਰਭੂ ਜਿਹੜਾ ਮੇਰੇ ਚੇਤੇ ਦੇ ਵਿੱਚ, ਜਿਹੜਾ ਮੇਰੀ ਯਾਦ ਵਿੱਚ ਮੇਰੇ ਪਰਮੇਸ਼ਰ ਨੂੰ ਟਿਕਾ ਦੇਵੇ, ਉਹਦੀ ਯਾਦ ਮੇਰੇ ਅੰਦਰ ਪੈਦਾ ਕਰ ਦੇਵੇ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਫਿਰ ਮੈਂ ਕੀ ਕਰਾਂ? ਤਿਸ ਕੈ ਪਾਏ ਲੱਗਾ, ਮੈਂ ਉਹਦੇ ਚਰਨੀ ਲੱਗ ਜਾਵਾਂ, ਮੈਂ ਉਹਦੇ ਪੈਰ ਪਕੜ ਲਵਾਂ, ਕਿਉਂਕਿ ਸਤ ਸੰਗਤ ਦੀ ਬਹੁਤ ਵੱਡੀ ਮਹਾਨਤਾ ਹੈ। ਜੋ ਸਤ ਸੰਗਤ ਕਰਨੀ ਆਰੰਭ ਕਰ ਦਿੰਦੇ ਨੇ, ਉਹਨਾਂ ਦਾ ਮਿਲਿਆ ਹੋਇਆ ਮਨੁੱਖਾ ਜਨਮ ਸਫਲਾ ਹੋ ਜਾਂਦਾ ਹੈ। ਸਤਿਗੁਰੂ ਕਿਰਪਾ ਰਹਿਮਤ ਕਰਨ। ਜਿੱਥੇ ਬਾਹਰੀ ਤੌਰ ਤੇ ਅਸੀਂ ਮਹੀਨਿਆਂ ਦੀ ਆਰੰਭਤਾ ਨੂੰ ਤਰ੍ਹਾਂ ਤਰ੍ਹਾਂ ਦੇ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਉੱਥੇ ਸਾਡੇ ਅੰਦਰ ਵੀ ਕੁਝ ਬਦਲ ਰਿਹਾ ਹੈ, ਸਾਡੇ ਅੰਦਰ ਵੀ ਕੁਝ ਨਵੀਂ ਚੀਜ਼ ਆ ਰਹੀ ਹੈ, ਸਾਡੇ ਅੰਦਰ ਵੀ ਕਿਸੇ ਮਹੀਨੇ ਦਾ, ਕਿਸੇ ਰੁੱਤ ਦਾ ਬਦਲਾਅ ਹੋ ਰਿਹਾ ਹੈ। ਉਸ ਨੂੰ ਵਾਚ ਕੇ, ਉਸ ਨੂੰ ਧਿਆ ਕਰਕੇ, ਮਿਲੇ ਹੋਏ ਰੱਬੀ ਗੁਣਾਂ ਨੂੰ ਗਾ ਕਰਕੇ ਜੀਂਦੇ ਜੀ ਪਰਮੇਸ਼ਰ ਦੀ ਗੋਦ ਵਿੱਚ ਸੁਰਖਰੂ ਹੋ ਕੇ ਜਾਈਏ, ਤਾਂ ਤੇ ਸਾਡਾ ਮਿਲਿਆ ਹੋਇਆ ਮਨੁੱਖਾ ਜਨਮ ਸਫਲ ਹੋ ਜਾਵੇ। ਸਤਿਗੁਰੂ ਕਿਰਪਾ ਰਹਿਮਤ ਕਰਨ, ਆਉਣ ਵਾਲਾ ਮਹੀਨਾ ਖੁਸ਼ੀਆਂ ਖੇੜਿਆਂ ਤੇ ਸੁੱਖਾਂ ਭਰਿਆ ਬਤੀਤ ਹੋਵੇ। ਸਾਡੇ ਸਭਨਾਂ ਦੀ ਸ਼ੁਰੂਆਤ ਬਾਬੇ ਨਾਨਕ ਦੀ ਬਾਣੀ ਅਤੇ ਬਾਣੀ ਤੋਂ ਆਰੰਭ ਹੋਵੇ, ਤਾਂ ਤੇ ਫਿਰ ਇਹ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ, ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।